ਪਹਿਲੇ ਪੈਰ ਸ਼ਾਸਤਰ ਵਿਦਿਆ, ਬਾਣੀ ਦਾ ਅਭਿਆਸ। ਜਦੋਂ ਫੌਜਾਂ ਬਣ ਗਈਆਂ ਮੇਰੇ ਸਤਿਗੁਰੂ ਪਾਤਸ਼ਾਹ ਨੇ ਨਾ, ਫਿਰ ਭਾਈ ਨੰਦ ਚੰਦ ਭਾਈ ਕੀ ਡਰੋਲੀ ਵਾਲੇ ਨੂੰ ਹੁਕਮ ਕੀਤਾ, ਇਸ਼ਾਰਾ ਕੀਤਾ, ਉਹਨਾਂ ਨੇ ਇੱਕ ਨਗਾਰਾ ਵੜਿਆ, ਜਿਸ ਨਗਾਰੇ ਦਾ ਨਾਂ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਨੇ ਰਣਜੀਤ ਨਗਾਰਾ ਰੱਖਿਆ। ਹੁਣ ਗੁਰੂ ਕੇ ਦਰਬਾਰ ਵਿੱਚ ਰਣਜੀਤ ਨਗਾਰਾ ਖੜਕਦਾ ਹੈ। ਜਦੋਂ ਗੁਰੂ ਤੇ ਗੁਰੂ ਕੇ ਸਿੱਖ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਵੱਲ ਜਾਂਦੇ ਆ ਨਾ, ਨਗਾਰਾ ਵੱਜਦਾ ਹੈ। ਇਹ ਨਗਾਰੇ ਦੀ ਆਵਾਜ਼ ਜਿਹੜਾ ਅਨੰਦਪੁਰ ਸਾਹਿਬ ਇਲਾਕੇ ਦਾ ਰਾਜਾ ਸੀ ਕਹਿਲੂਰ ਦਾ, ਇਹ ਦੀਪ ਚੰਦ ਦਾ ਪੁੱਤਰ ਸੀ ਤੇ ਤਾਰਾ ਚੰਦ ਦਾ ਪੋਤਰਾ ਸੀ ਰਾਜਾ ਭੀਮ ਚੰਦ ਕਹਿਲੂਰੀਆ। ਕਿਉਂਕਿ ਕਹਿਲੂਰ ਰਿਆਸਤ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਰਾਜੇ ਦੀਪ ਚੰਦ ਦੀ ਰਾਣੀ ਤੋਂ ਅਨੰਦਪੁਰ ਸਾਹਿਬ ਦੇ ਇਹ ਇਲਾਕੇ ਦੀ ਜਗ੍ਹਾ ਖਰੀਦ ਕੇ ਉੱਨੀ ਜੂਨ ਸੰਨ ਸੋਲਾਂ ਸੌ ਪੈਂਹਠ ਨੂੰ ਇਹ ਨਗਰ ਵਸਾਇਆ ਸੀ। ਹੁਣ ਰਾਜੇ ਭੀਮ ਚੰਦ ਦੇ ਕੰਨਾਂ ਵਿੱਚ ਗੁਰੂ ਪਾਤਸ਼ਾਹ ਜੀ ਦੇ ਨਗਾਰੇ ਦੀ ਆਵਾਜ਼ ਪਈ। ਰਾਜੇ ਭੀਮ ਚੰਦ ਨੇ ਆਪਣੇ ਵਜ਼ੀਰ ਨੂੰ ਪੁੱਛਿਆ, ਕਹਿਣ ਲੱਗਾ, ਵਜ਼ੀਰ ਸਾਹਿਬ ਰਾਜ ਮੇਰੇ ਆ ਕਿਹੜੇ ਲੋਕ ਹੈ ਜਿਹੜੇ ਆਪਣੇ ਰਾਜ ਵਿੱਚ ਨਗਾਰਾ ਖੜਕਾਉਂਦੇ ਆ, ਰਾਜ ਦੀ ਨਿਸ਼ਾਨੀ ਸੀ। ਵਜ਼ੀਰ ਨੇ ਆਖਿਆ, ਰਾਜਨ, ਇਹ ਦਸਵੇਂ ਪਾਤਸ਼ਾਹ ਜਿਸ ਗੁਰੂ ਨੇ ਤੁਹਾਡਾ ਧਰਮ ਰੱਖਿਆ, ਤੁਹਾਡੇ ਜੰਜੂ ਤੇ ਟਿੱਕੇ ਰੱਖੇ ਐ, ਗੁਰੂ ਤੇਗ ਬਹਾਦਰ ਮਹਾਰਾਜ ਦੇ ਸੁਪੁੱਤਰ ਹੈ, ਇਹ ਉਸ ਗੁਰੂ ਦਾ ਪੁੱਤਰ ਹੈ ਜਿਸ ਗੁਰੂ ਨੇ ਤੁਹਾਡੇ ਦਾਦਿਆਂ ਨੂੰ ਛਡਾਇਆ, ਉਹ ਆਪਣੀ ਮੌਜ ਵਿੱਚ ਹੈ। ਹੈਰਾਨ ਹੋ ਗਿਆ ਰਾਜਾ ਭੀਮ ਚੰਦ, ਕਹਿਣ ਲੱਗਾ, ਜਿਹੜਾ ਗੁਰੂ ਕੇ ਦਰਬਾਰ ਦੇ ਅੱਗੋਂ ਦੀ ਇੱਕ ਵਾਰੀ ਲੰਘ ਜਾਂਦਾ ਹੈ, ਉਹ ਗੁਰੂ ਪਾਤਸ਼ਾਹ ਦੀ ਉਸਤਤ ਕਰਦਾ ਹੈ। ਆਪਾਂ ਦੇਖ ਤਾਂ ਲਈਏ। ਨਾਲੇ ਸਿਆਣੇ ਕਹਿੰਦੇ ਆ ਗੁਆਂਢੀ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ, ਤੇ ਜਦੋਂ ਲੋੜ ਪਵੇ ਗੁਆਂਢੀ ਨੂੰ ਝੋਕ ਦਿਓ।
ਨੁਕਸਾਨ ਗਵਾਂਢੀ ਦਾ ਹੋਊਗਾ ਤੇ ਆਪਣਾ ਕੰਮ ਬਣ ਜਾਏਗਾ। ਕਹਿੰਦਾ ਰਾਜਾ ਭੀਮ ਚੰਦ ਆਪਣੇ ਵਜ਼ੀਰ ਨੂੰ ਕਹਿੰਦਾ, ਵਜ਼ੀਰ ਸਾਹਿਬ ਜਾਓ ਅਨੰਦਪੁਰ ਸਾਹਿਬ ਜਾਓ, ਗੁਰੂ ਪਾਤਸ਼ਾਹ ਤੋਂ ਟਾਈਮ ਲੈ ਕੇ ਆਓ ਕਿ ਰਾਜਾ ਭੀਮ ਚੰਦ ਮਿਲਣਾ ਚਾਹੁੰਦਾ ਹੈ, ਕਦ ਆਵੇ। ਵਜ਼ੀਰ ਅਨੰਦਪੁਰ ਸਾਹਿਬ ਆਇਆ, ਸਤਿਗੁਰੂ ਪਾਤਸ਼ਾਹ ਨੂੰ ਮੱਥਾ ਟੇਕਿਆ, ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ ਸੱਚੇ ਪਾਤਸ਼ਾਹ ਮੈਂ ਰਾਜੇ ਭੀਮ ਚੰਦ ਦਾ ਵਜ਼ੀਰ ਹਾਂ, ਰਾਜਾ ਆਪ ਨੂੰ ਮਿਲਣਾ ਚਾਹੁੰਦਾ ਹੈ, ਮੈਂ ਟਾਈਮ ਲੈਣ ਵਾਸਤੇ ਆਇਆ ਵੀ ਕਦ ਆਵੇ। ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਵਜ਼ੀਰ ਸਾਹਿਬ ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਕੋਹੜੀ ਆਵੇ, ਇੱਥੇ ਕਲੰਕੀ ਆਵੇ, ਇੱਥੇ ਰਾਜਾ ਆਵੇ, ਇੱਥੇ ਵਜ਼ੀਰ ਆਵੇ, ਇੱਥੇ ਜੰਗੀ ਆਵੇ, ਇੱਥੇ ਬੋਧੀ ਆਵੇ, ਇੱਥੇ ਵਿਰੋਧੀ ਆਵੇ, ਕੋਈ ਸਵੇਰੇ ਆਵੇ, ਕੋਈ ਸ਼ਾਮੀ ਆਵੇ, ਇਸ ਦਰਬਾਰ ਦਾ ਬੂਹਾ ਚੌਵੀ ਘੰਟੇ ਖੁੱਲ੍ਹਾ ਹੈ, ਕਿਹੜਾ ਰਾਜਾ ਜਦ ਮਰਜ਼ੀ ਆ ਜਾਵੇ। ਕਹਿੰਦੇ ਮੱਥਾ ਟੇਕਿਆ, ਵਜ਼ੀਰ ਰਾਜ ਮਹਿਲਾ ਚ ਗਿਆ। ਅੱਗੇ ਰਾਜਾ ਭੀਮ ਚੰਦ ਨੂੰ ਹੰਕਾਰ ਚੰਬੜਿਆ ਹੋਇਆ, ਹੰਕਾਰ ਹੀ ਹੈ। ਕਹਿਣ ਲੱਗਾ ਵਜ਼ੀਰ ਸਾਹਿਬ ਕੀ ਕਹਿੰਦੇ ਆ ਗੁਰੂ ਸਾਹਿਬ? ਕਹਿੰਦੇ ਜੀ ਗੁਰੂ ਸਾਹਿਬ ਕਹਿੰਦੇ ਆ ਜਦ ਮਰਜ਼ੀ ਆ ਜਾਵੇ। ਮਾਰ ਕੇ ਛਾਤੀ ਤੇ ਹੱਥ ਭੀਮ ਚੰਦ ਰਾਜਾ ਕਹਿੰਦਾ, ਉਹ ਭੀਮ ਚੰਦਾ, ਕਹਿੰਦਾ ਦੇਖ ਤੇਰਾ ਡਰ ਹੈ, ਜਿੱਥੇ ਸਾਰੇ ਬਾਈ ਧਾਰ ਦੇ ਪਹਾੜੀ ਰਾਜੇ ਡਰਦੇ ਐ ਨਾ, ਉੱਥੇ ਆ ਦਸਵਾਂ ਗੁਰੂ ਵੀ ਤੈਥੋਂ ਡਰਦਾ ਹੈ, ਤੈਥੋਂ ਡਰਦੇ ਮਾਰੇ ਨੇ। ਤੇਰੇ ਵਜ਼ੀਰ ਨੂੰ ਇਹ ਗੱਲ ਆਖੀ ਹੈ ਵੀ ਤੇਰਾ ਰਾਜਾ ਜਦ ਮਰਜ਼ੀ ਆ ਜਾਵੇ। ਨਹੀਂ, ਇਹ ਗੁਰੂ ਦੇ ਦਰਸ਼ਨ ਨਹੀਂ ਹੁੰਦੇ। ਹੰਕਾਰ ਗੁਰੂ ਨਾਨਕ ਦੇ ਘਰ ਵਿੱਚ। ਕਹਿੰਦਾ ਰਾਜਾ ਭੀਮ ਚੰਦ ਲੈ ਕੇ ਫੌਜਾਂ ਅਨੰਦਪੁਰ ਸਾਹਿਬ ਗਿਆ। ਜਦੋਂ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਗਿਆ, ਮੱਥਾ ਟੇਕਿਆ, ਕੀ ਵੇਖਦਾ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਦੇ ਸੀਸ ਦੇ ਉੱਤੇ ਕਲੰਗੀ ਸੋਹਣੀ ਆ, ਉੱਪਰ ਚੰਦੋਆ ਸ਼ਾਮਿਆਨਾ ਲੱਗਿਆ ਹੋਇਆ, ਪੰਜ ਕਲਾ ਸ਼ਾਸਤਰ ਚੰਦਨ ਦੀ ਚੌਂਕੀ, ਇੱਕ ਪ੍ਰਸ਼ਾਦੀ ਹਾਥੀ। ਜਦੋਂ ਬੜਮੁੱਲੀਆਂ ਦਾਤਾਂ ਗੁਰੂ ਘਰ ਵਿੱਚ ਵੇਖੀਆਂ ਨਾ, ਰਾਜੇ ਭੀਮ ਚੰਦ ਦੇ ਮੂੰਹ ਵਿੱਚ ਪਾਣੀ ਆ ਗਿਆ। ਕਹਿੰਦਾ ਉਹ ਭੀਮ ਚੰਦਾ ਰਾਜਾ ਤੂੰ ਐ, ਇਹੋ ਜਿਹੀਆਂ ਚੀਜ਼ਾਂ ਤੇਰੇ ਦਰਬਾਰ ਵਿੱਚ ਨਹੀਂ, ਤੇਰੇ ਕੋਲ ਹੈ ਨਹੀਂ, ਇੱਕ ਫਕੀਰ ਕੋਲੇ ਹੈ, ਰਾਜਾ ਤਾਂ ਤੂੰ ਐ, ਪਰ ਵਧੀਆ ਚੀਜ਼ਾਂ ਇਹਦੇ ਕੋਲੇ ਐ। ਮਨ ਚ ਸੋਚਦਾ ਵੀ ਇਹ ਚੀਜ਼ਾਂ ਆਪਾਂ ਗੁਰੂ ਪਾਤਸ਼ਾਹ ਤੋਂ ਨਾ ਖੋਹਣੀਆਂ ਲੈਣੀਆਂ, ਜੇ ਗੁਰੂ ਐਵੇਂ ਦੇ ਦੇਵੇ ਠੀਕ ਹੈ, ਨਹੀਂ ਆਪਣੇ ਰਾਜ 'ਚ ਰਹਿੰਦਾ, ਹਮਲਾ ਕਰਕੇ ਖੋਹ ਕੇ ਲੈ ਜਾਵਾਂਗੇ। ਗੁਰੂ ਕੋਲੇ ਕਿਹੜਾ ਕੋਈ ਲੜਨ ਵਾਲਾ ਹੈ?
ਕਹਿੰਦੇ ਰਾਜੇ ਭੀਮ ਚੰਦ ਨੇ ਕੁਝ ਸਮਾਂ ਗੁਰੂ ਕੇ ਦਰਬਾਰ 'ਚ ਰਿਹਾ ਤੇ ਵਾਪਸ ਆਪਣੀ ਰਾਜਧਾਨੀ ਬਿਲਾਸਪੁਰ ਗਿਆ। ਫਿਰ ਆਪਣੇ ਵਜ਼ੀਰਾਂ ਨਾਲ ਸਲਾਹ ਕਰਦਾ ਹੈ। ਵਜ਼ੀਰ ਨੂੰ ਕਹਿੰਦਾ, ਵਜ਼ੀਰ ਸਾਹਿਬ, ਜਿਹੜਾ ਗੁਰੂ ਘਰ ਦੇ ਵਿੱਚ ਪ੍ਰਸ਼ਾਦੀ ਹਾਥੀ ਹੈ, ਮੈਨੂੰ ਬੜਾ ਸੋਹਣਾ ਲੱਗਿਆ, ਜਿਹੜਾ ਸਤਿਗੁਰੂ ਪਾਤਸ਼ਾਹ ਦੇ ਚੰਦੋਆ ਛਾਮਿਆਨਾ, ਜਿਹਦੇ ਸਤਿਗੁਰੂ ਥੱਲੇ ਬੈਠਦੇ ਆ ਨਾ, ਮੈਨੂੰ ਬੜਾ ਸੋਹਣਾ ਲੱਗਿਆ, ਉਹ ਤਾਂ ਮੇਰੇ ਤਖਤ ਤੇ ਚਾਹੀਦਾ, ਮੈਂ ਰਾਜਾ। ਕਹਿਣ ਲੱਗੇ ਚੀਜ਼ਾਂ ਆਪਾਂ ਗੁਰੂ ਸਾਹਿਬ ਤੋਂ ਲੈਣੀ ਹੈ, ਜੇ ਗੁਰੂ ਐਵੇਂ ਦੇ ਦੇ ਠੀਕ ਹੈ, ਨਹੀਂ ਆਪਾਂ ਧੱਕੇ ਨਾਲ ਖੋਹ ਲਿਆਵਾਂਗੇ। ਕਹਿੰਦੇ ਰਾਜਾ ਭੀਮ ਚੰਦ ਹੁਣ ਗੁਰੂ ਨਾਨਕ ਦੇ ਘਰ ਨੂੰ ਠੱਗਣ ਵਾਸਤੇ ਬਹਾਨੇ ਲੱਭਦਾ। ਸਮਾਂ ਆਪਣੀ ਚਾਲ ਨਾਲ ਚੱਲਦਾ ਗਿਆ। ਕਹਿੰਦੇ ਰਾਜੇ ਭੀਮ ਚੰਦ ਦੇ ਸੁਪੁੱਤਰ ਦਾ ਵਿਆਹ ਸੀ, ਰਾਜੇ ਅਜਮੇਰ ਚੰਦ ਦਾ। ਉਹਦਾ ਜਿਹੜਾ ਨਾਤਾ ਜੁੜਿਆ, ਰਿਸ਼ਤਾ ਜੁੜਿਆ, ਉਹ ਸ੍ਰੀਨਗਰ ਦੇ ਰਾਜੇ ਫਤਿਹ ਚੰਦ ਗੜਵਾਲੀਏ ਨਾਲ ਜੁੜਿਆ। ਖਾਲਸਾ ਜੀ, ਭਾਰਤ ਦੇ ਨਕਸ਼ੇ ਤੇ ਨਾ ਸ਼੍ਰੀਨਗਰ ਦੋ ਹੈ, ਖਿਆਲ ਦਿਓ। ਸ੍ਰੀਨਗਰ ਦਾ ਰਾਜਾ ਫਤਿਹ ਚੰਦ ਗੜਵਾਲੀਆ, ਉਹਦੀ ਲੜਕੀ ਦਾ ਰਿਸ਼ਤਾ ਲਾਗੀ ਕਰਕੇ ਗਏ ਆ। ਸ਼ਗਨ ਆ ਗਿਆ, ਵਿਆਹ ਆ ਗਿਆ ਸਮਾਂ। ਰਾਜੇ ਭੀਮ ਚੰਦ ਨੇ ਸੋਚਿਆ ਵੀ ਹੁਣ ਵਿਆਹ ਦਾ ਬਹਾਨਾ ਲਾ ਕੇ ਗੁਰੂ ਪਾਤਸ਼ਾਹ ਤੋਂ ਚੀਜ਼ਾਂ ਮੰਗ ਲਈਏ, ਮੁੜ ਕੇ ਦਿੰਦੇ ਨਹੀਂ। ਜੇ ਮੇਰੇ ਕੋਲ ਆ ਗਈਆਂ ਮੁੜ ਕੇ ਦਿੰਦੇ ਨਹੀਂ, ਗੁਰੂ ਪਾਤਸ਼ਾਹ ਕਿਹੜਾ ਖੋਹ ਕੇ ਲੈ ਜੂ, ਫੌਜਾਂ ਹੀ ਨਹੀਂ ਆਪਣੇ ਕੋਲੇ, ਫੌਜ ਹੈ, ਰਾਜ ਹੈ। ਕਹਿੰਦੇ ਰਾਜੇ ਭੀਮ ਚੰਦ ਨੇ ਆਪਣੇ ਵਜ਼ੀਰ ਨੂੰ ਇੱਕ ਦੂਤ ਬਣਾ ਕੇ ਬਾਜਾਂ ਵਾਲੇ ਸੱਚੀ ਸਰਕਾਰ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਬਾਰ ਵਿੱਚ ਭੇਜਿਆ। ਅਨੰਦਪੁਰ ਸਾਹਿਬ ਆਇਆ ਵਜ਼ੀਰ, ਜਿਹੜਾ ਦੂਤ ਬਣਿਆ ਹੋਇਆ। ਸਤਿਗੁਰੂ ਪਾਤਸ਼ਾਹ ਨੂੰ ਮੱਥਾ ਟੇਕ ਕੇ ਜਿਵੇਂ ਚੀਜ਼ਾਂ ਦੀ ਮੰਗ ਕਰਦਾ, ਉਹ ਲੈਣਾ ਢਾਡੀ ਸਾਹਿਬ ਦੀ ਸੇਵਾ ਅੰਦਰ ਇਸ ਤਰ੍ਹਾਂ ਕਰੇ।
ਉਹ ਭੀਮ ਚੰਦ ਨੇ ਗੁਰਾਂ ਕੋਲ ਇੱਕ
ਚੰਦ ਨੇ ਗੁਰਾਂ ਕੋਲ ਇੱਕ ਦੂਤ ਘਲਾਇਆ, ਭੀਮ ਚੰਦ ਨੇ ਗੁਰਾਂ ਕੋਲ ਇੱਕ ਦੂਤ ਘਲਾਇਆ, ਦੂਤ ਘਲਾਇਆ।
ਉਹਨੇ ਗਲ ਵਿੱਚ ਪੱਲਾ ਪਾ ਕੇ, ਉਹਨੇ ਗਲ ਵਿੱਚ ਪੱਲਾ ਪਾ ਕੇ ਮੁਖੋਂ ਫਰਮਾਇਆ, ਗਲ ਵਿੱਚ ਪੱਲਾ ਪਾ ਕੇ ਮੁਖੋਂ ਫਰਮਾਇਆ, ਹਾਂ ਫਰਮਾਇਆ।
ਉਹਨੇ ਗਲ ਵਿੱਚ ਪੱਲਾ ਪਾ ਕੇ ਮੁਖੋਂ ਫਰਮਾਇਆ, ਗਲ ਵਿੱਚ ਪੱਲਾ ਪਾ ਕੇ ਮੁਖੋਂ ਫਰਮਾਇਆ, ਗਲ ਵਿੱਚ ਪੱਲਾ ਪਾ ਕੇ ਮੁਖੋਂ ਫਰਮਾਇਆ, ਹਾਂ ਫਰਮਾਇਆ।
ਉਹ ਵਿਆਹ ਰਾਜੇ ਦੇ ਪੁੱਤ ਦਾ, ਉਹ ਵਿਆਹ ਰਾਜੇ ਦੇ ਪੁੱਤ ਦਾ ਦਿਨ ਨੇੜੇ ਆਇਆ, ਵਿਆਹ ਰਾਜੇ ਦੇ ਪੁੱਤ ਦਾ ਦਿਨ ਨੇੜੇ ਆਇਆ, ਨੇੜੇ ਆਇਆ।
ਵਿਆਹ ਰਾਜੇ ਦੇ ਪੁੱਤ ਦਾ ਦਿਨ ਨੇੜੇ ਆਇਆ, ਵਿਆਹ ਰਾਜੇ ਦੇ ਪੁੱਤ ਦਾ ਦਿਨ ਨੇੜੇ ਆਇਆ, ਨੇੜੇ ਆਇਆ।
ਤੱਕ ਸ਼ਾਮਿਆਨਾ ਉਸ ਦੇ ਮਿਆਨਾ ਉਸ ਦੇ, ਸ਼ਾਹ ਮਿਆਨਾ ਉਸ ਦੇ ਦਿਲ ਡਾਢਾ ਪਾਇਆ, ਸ਼ਾਹ ਮਿਆਨਾ ਉਸ ਦੇ ਦਿਲ ਡਾਢਾ ਪਾਇਆ, ਡਾਢਾ ਪਾਇਆ।
ਤੱਕ ਸ਼ਾਹ ਮਿਆਨਾ ਉਸ ਦੇ, ਸ਼ਾਹ ਮਿਆਨਾ ਉਸ ਦੇ ਦਿਲ ਡਾਢਾ ਪਾਇਆ, ਸ਼ਾਹ ਮਿਆਨਾ ਉਸ ਦੇ ਦਿਲ ਡਾਢਾ ਪਾਇਆ, ਡਾਢਾ ਪਾਇਆ।
ਉਹ ਹਾਥੀ ਸ਼ਸਤਰ ਪੰਜ ਕਲਾਇਓ, ਉਹ ਹਾਥੀ ਸ਼ਸਤਰ ਪੰਜ ਕਲਾ ਉਸ ਨੇ ਮੰਗਵਾਇਆ, ਹਾਥੀ ਸ਼ਸਤਰ ਪੰਜ ਕਲਾ ਉਸ ਨੇ ਮੰਗਵਾਇਆ, ਹਾਂ ਮੰਗਵਾਇਆ।
ਹਾਥੀ ਸ਼ਸਤਰ ਪੰਜ ਕਲਾ, ਹੋ ਹੋ, ਹਾਥੀ ਸ਼ਸਤਰ ਪੰਜ ਕਲਾ ਉਸ ਨੇ, ਹਾਥੀ ਸ਼ਸਤਰ ਪੰਜ ਕਲਾ ਉਸਨੇ ਮੰਗਵਾਇਆ, ਹਾਂ ਮੰਗਵਾਇਆ।
ਨਿਰਦੋਸ਼ ਨਾ ਖਾਲੀ ਮੋੜਿਓ, ਨਿਰਦੋਸ਼ ਨਾ ਖਾਲੀ ਮੋੜਿਓ, ਇਉਂ ਆਖ ਸੁਣਾਇਆ, ਨਿਰਦੋਸ਼ ਨਾ ਖਾਲੀ ਮੋੜਿਓ, ਇਉਂ ਆਖ ਸੁਣਾਇਆ, ਆਖ ਸੁਣਾਇਆ।
ਨਿਰਦੋਸ਼ ਨਾ ਖਾਲੀ ਮੋੜਿਓ, ਇਉਂ ਆਖ ਸੁਣਾਇਆ, ਦੋਸ਼ ਨਾ ਖਾਲੀ ਮੋੜਿਓ,
ਇਉਂ ਆਖ ਸੁਣਾਇਆ, ਆਖ ਸੁਣਾਇਆ, ਆਖ ਸੁਣਾਇਆ।
ਮੇਰੇ ਬਹੁਤ ਹੀ ਸਤਿਕਾਰਯੋਗ ਪੰਥਕ ਢਾਡੀ ਗਿਆਨੀ ਸ਼ੇਰ ਸਿੰਘ ਜੀ ਲਹਿਰੀ ਸਰੰਗੀ ਵਾਦਕ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੀ ਕੌਮ ਦੇ ਮਹਾਨ ਵਿਦਵਾਨ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ, ਉਹ ਆਪਣੇ ਦਰਮਿਆਨ ਪਹੁੰਚ ਚੁੱਕੇ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਾਂ ਕਿ ਆਓ ਗੁਰਮੁਖੋ, ਹਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸਤਿਗੁਰੂ ਪਾਤਸ਼ਾਹ ਜੀ ਤਖਤੇ ਬਿਰਾਜਮਾਨ ਨੇ, ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ। ਹੋਰ ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਵੱਲੋਂ ਢਾਡੀ ਜਥੇ ਨੂੰ ਪਿਆਰ ਆਇਆ। ਗੁਰਦੇਵ ਪਾਤਸ਼ਾਹ ਚੜ੍ਹਦੀ ਕਲਾ ਦੇ ਰੋਗਤਾ ਤੰਦਰੁਸਤੀਆਂ ਬਖਸ਼ੇ। ਆਓ ਗੁਰੂ ਖਾਲਸਾ ਜੀ, ਮੈਂ ਇੱਕੋ ਚੀਜ਼ ਕਹਿ ਕੇ ਖਿਮਾ ਦਾ ਜਾਚਕ ਹੋ ਜਾਵਾਂ। ਕਹਿੰਦੇ ਰਾਜੇ ਭੀਮ ਚੰਦ ਦਾ ਵਜ਼ੀਰ, ਮੇਰੇ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਸੱਚੀ ਸਰਕਾਰ ਦੇ ਦਰਬਾਰ 'ਚ ਖੜਾ ਹੈ। ਕਹਿੰਦਾ ਪਾਤਸ਼ਾਹ, ਰਾਜੇ ਭੀਮ ਚੰਦ ਨੇ ਜਿਸ ਦਿਨ ਦੇ ਤੁਹਾਡੇ ਦਰਸ਼ਨ ਕੀਤੇ ਤੁਹਾਡਾ ਬਣ ਗਿਆ, ਦਿਨ ਰਾਤ ਤੁਹਾਡੀਆਂ ਗੱਲਾਂ ਕਰਦਾ, ਮਿੱਠੀਆਂ ਗੱਲਾਂ ਮਾਰਦਾ ਵਜ਼ੀਰ। ਜਿਹੜਾ ਦੂਤ ਹੈ, ਸਤਿਗੁਰੂ ਜੀ ਰਾਜੇ ਭੀਮ ਚੰਦ ਦੇ ਪੁੱਤਰ ਦਾ ਵਿਆਹ ਹੈ, ਸ਼ਗਨ ਹੋਣਾ ਹੈ। ਰਾਜਿਆਂ ਦੇ ਵਿਆਹ ਬੜੇ ਲੰਬੇ ਹੁੰਦੇ ਆ। ਜਿਹੜਾ ਨਾਤਾ ਜੁੜਿਆ ਉਹ ਫਤਿਹ ਚੰਦ ਗੜਵਾਲੀਏ ਰਾਜੇ ਨਾਲ ਜੁੜਿਆ, ਉਹਦੀ ਸਪੁੱਤਰੀ ਹੈ। ਰਾਗੀਆਂ ਨੇ ਆਉਣਾ ਸ਼ਗਨ ਕਰਨ ਵਾਸਤੇ, ਪ੍ਰਾਹੁਣਚਾਰੀ ਰਾਜੇ ਮਹਾਰਾਜੇ ਆਉਣਗੇ। ਰਾਜੇ ਨੇ ਆਪ ਵੀ ਆਉਣਾ ਸੀ, ਉਹ ਰਾਸੀ ਕੰਮਾਂ ਕਰਕੇ ਆ ਨਹੀਂ ਸਕਦੇ। ਨਾਲੇ ਤਾਂ ਵਿਆਹ ਸ਼ਗਨਾਂ ਵਿੱਚ ਸ਼ਾਮਲ ਹੋਇਓ, ਨਾਲੇ ਸਤਿਗੁਰੂ ਜੀ ਰਾਜੇ ਭੀਮ ਚੰਦ ਨੂੰ ਆਹ ਤੁਹਾਡੀਆਂ ਚੀਜ਼ਾਂ ਪ੍ਰਸ਼ਾਦੀ ਹਾਥੀ, ਸ਼ਾਮਿਆਨਾ, ਚੰਦਾਂ ਦੀ ਚੌਂਕੀ, ਪੰਜ ਕਲਾ ਸ਼ਾਸਤਰ, ਇਹ ਚੀਜ਼ਾਂ ਮੰਗਵਾਈਆਂ। ਜਦੋਂ ਵਿਆਹ ਦਾ ਸ਼ਾਹ ਖਤਮ ਹੋ ਜਾਏਗਾ ਤੇ ਵਾਪਸ ਤੁਹਾਨੂੰ ਦਰਸ਼ਨੀ ਭੇਟਾ ਸਮੇਤ ਮੋੜ ਦਿੱਤੀਆਂ ਜਾਣਗੀਆਂ। ਕਹਿੰਦੇ ਦੂਤ ਚੀਜ਼ਾਂ ਦੀ ਮੰਗ ਕਰਦਾ ਮੇਰੇ ਬਾਜਾਂ ਵਾਲੇ।